ਅਸੀਂ ਤਾਂ ਟੋਕਰਿਆਂ ਨਾਲ ਭਰਦੇ ਰਹੇ ਹਾਂ, 6-6 7-7 ਬੰਦੇ ਕਰਕੇ। ਹੱਥ ਨੂੰ 15-15 ਅੜੀ ਤੇ 20-20 ਟਰਾਲੀਆਂ ਪਾ ਦਿੰਦੇ ਸੀ ਹੱਥ ਨੂੰ।
ਅੜੀ ਤੇ।
ਤੇ ਦੋ ਤਿੰਨ ਜਣੇ ਖਲਿਆਰਨ ਲਾ ਦਿੰਦੇ। ਜਾਂਦੇ ਨੂੰ ਟਰਾਲੀ ਖਿਲਾਰ ਦਿੰਦੇ ਸੀਗੇ।
ਅੱਛਾ।
ਜਿਹੜੀ ਅਸੀਂ ਲਾਹ ਕੇ ਆਉਂਦੇ ਸੀ ਜਿਹੜੇ, ਜਾਂਦੇ ਨੂੰ ਖਿਲਾਰ ਦਿੰਦੇ ਸੀ, ਐਂ ਪਾਉਂਦੇ ਸੀ ਰੇਹ, ਇੱਕ ਦੂਜੇ ਨਾਲ ਬੀੜੀ ਕਰ ਲੈਂਦੇ।
ਬੀੜੀ ਕਰ ਲੈਂਦੇ ਹਾਸੇ ਮਜ਼ਾਕ 'ਚ।
ਹਾਂ, ਤੇ ਸੌਖੇ ਸੀ।
ਹੁਣ ਗੱਲਾਂ ਹੀ ਗਈਆਂ ਬਾਈ ਜੀ।
ਹੁਣ ਕੋਈ ਟਾਈਮ ਹੀ ਨਹੀਂ ਰਹਿ ਗਿਆ, ਕੋਈ ਬੀੜੀ ਕਰਦਾ ਹੀ ਨਹੀਂ ਹੈ।
ਨਾ ਤਾਂ ਰੇਹਾਂ ਰਹੀਆਂ ਰੂੜੀ ਦੀਆਂ, ਨਾ ਪਸ਼ੂ ਪਸ਼ੂ ਹੀ ਨਹੀਂ ਫਿਰ।
ਪਸ਼ੂ ਤਾਂ ਚਲੋ ਹੈਗੇ ਮਾੜੇ ਮੋਟੇ ਜਿੰਨੇ ਕੁ ਰੇਹਾਂ ਵੀ ਹੈਗੀਆਂ, ਪਰ ਕੋਈ ਉਹ ਰੇਹਾਂ ਪਾਉਂਦਾ ਹੀ ਨਹੀਂ। 2-2 3 ਸਾਲ, ਤਿੰਨ ਤਿੰਨ ਸਾਲ
ਪਸ਼ੂ ਵੀ ਘਟ ਗਏ ਨੇ ਬਾਬਾ ਜੀ ਘਰਾਂ 'ਚ, ਪਸ਼ੂ ਘਟ ਗਏ।
2-2 3 ਸਾਲ ਨਾ ਰੇਹ ਅਗਲੇ ਦੇ ਘਰੇ ਪਈ ਰਹਿੰਦੀ ਆ, ਪਾਉਂਦੇ ਹੀ ਨਹੀਂ।
ਪਾਉਂਦੇ ਨਹੀਂ, ਹਾਂ।
ਤੇ ਅੱਗੇ ਸਾਲ ਤੋਂ ਪਾਉਣੀ ਪਾਉਣੀ ਸੀ।
ਪਾਉਣੀ ਪਾਉਣੀ।
ਉਹ ਤਾਂ 6 ਮਹੀਨਿਆਂ ਤੋਂ ਪਾਉਣੀ। ਜਿਹਨੇ ਪੱਠੇ ਬੀਜਣੇ ਆਪਦੇ ਜੋਗੇ, ਕਿੱਲਾ ਬੀਜਣੇ, ਅੱਧਾ ਕਿੱਲਾ ਜਿਹਨੇ ਬੀਜਣੇ, ਉਹਨੇ ਰੇਹ ਪਾਉਣੀ ਉਦੋਂ। ਆਹ ਹੁਣ ਕਣਕ ਵੱਢ ਕੇ ਫੇਰ ਸਿਆਲ ਚ ਜਿੰਨੀ ਹੁੰਦੀ ਚੱਕ ਕੇ ਸਾਰੀ ਪਾਉਣੀ, ਫੇਰ ਕਣਕ ਬੀਜਣੀ।